ਅਸੀਂ ਕਹਿੰਦੇ ਆਪਣਾ ਵਾਤਾਵਰਨ ਸਾਫ਼ ਰੱਖਣਾ ਚਾਹੀਦਾ, ਪਾਣੀ ਬਚਾਉਣਾ, ਸਾਫ਼ ਰੱਖਣਾ ਚਾਹੀਦਾ। ਮੁੱਢਲੀਆਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਦਿੱਤਾ। ਹਵਾ ਵੀ ਸਾਫ਼ ਰੱਖਣੀ ਚਾਹੀਦੀ ਹੈ, ਪਾਣੀ ਵੀ ਸਾਫ਼ ਰੱਖਣਾ ਚਾਹੀਦਾ। ਮੈਂ ਵੇਖਿਆ ਬਹੁਤ ਸਾਰੇ ਪਿੰਡਾਂ 'ਚ ਜਦੋਂ ਕਿਸੇ ਦਾ ਸੰਸਕਾਰ ਕਰਕੇ ਆਉਂਦੇ ਆ, ਮੇਰੀ ਆਪਣੀ ਨਿੱਜੀ ਹੈ, ਇਹਦੀ ਇਹਨੂੰ ਮਾੜੀ ਲੱਗੇਗੀ ਤਾਂ ਭਾਵੇਂ ਛੱਡ ਦਿਓ, ਮੈਨੂੰ ਉਹਦੇ ਨਾਲ ਬੜਾ ਫਰਕ ਨਹੀਂ ਪੈਂਦਾ। ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਜਿਵੇਂ ਕਿਸੇ ਦਾ ਜੀ ਸੰਸਕਾਰ ਆਪਾਂ ਕਰਕੇ ਆਉਂਦੇ ਹਾਂ, ਅਸੀਂ ਉਹਦੀ ਸਾਰੀ ਰਾਖ ਇਕੱਠੀ ਕਰਕੇ ਬੋਰੀ 'ਚ ਪਾ ਕੇ ਤਾਂ ਜਲ ਪ੍ਰਵਾਹ ਕਰੋ ਕਰੋ ਇਹ ਮਗਰ ਪੋਚਾ ਮਾਰ ਦਿੰਦੇ, ਕੱਚੀ ਲੱਸੀ ਦਾ ਪੋਚਾ ਮਾਰ ਕੇ ਸਾਫ਼ ਕਰ ਦਿੰਦੇ। ਪਰ ਮੈਨੂੰ ਜਿੱਥੋਂ ਤੱਕ ਮਹਿਸੂਸ ਹੁੰਦਾ, ਜੇ ਕਦੇ ਉਹੀ ਰਾਖ ਆਪਾਂ ਟੋਇਆ ਮਾਰ ਕੇ ਥੱਲੇ ਰਾਖ ਸੱਟ ਕੇ ਉਹਦੇ ਤੇ ਇੱਕ ਬੂਟਾ ਲਾ ਦਈਏ ਨਾ, ਤਾਂ ਉਸ ਬੰਦੇ ਦੀ ਯਾਦਾਸ਼ਤ ਬਣੀ ਰਹੇਗੀ ਪਰਿਵਾਰ 'ਚ ਕਿ ਇਹ ਉਸ ਦਾ ਬੂਟਾ ਲੱਗਿਆ ਜਿਹੜਾ ਸਾਡੇ ਘਰ ਦਾ ਜੈਕ ਠੀਕ ਹੈ, ਉਹਦੇ ਨਾਂ ਦਾ ਬੂਟਾ ਹੈ। ਉਹ ਕਿੰਨੇ ਸਾਲ ਰਹਿਣਾ, ਉਹ ਵੀਹ ਸਾਲ ਰਹਿਣਾ, ਪੰਜਾਹ ਸਾਲ ਰਹਿਣਾ, ਉਹਨੂੰ ਕੋਈ ਬੰਦਾ ਹੱਥ ਨਹੀਂ ਲਾਊਗਾ ਕਿ ਸਾਡੇ ਬਜ਼ੁਰਗ ਦੀਆਂ ਜਿਹੜੀਆਂ ਅਖੀਰ ਦੀਆਂ ਜਿਹੜੀਆਂ ਅਸਥੀਆਂ ਉਹ ਇਹਦੇ ਜੜ ਦੇ ਵਿੱਚ ਪਈਆਂ, ਇਸ ਕਰਕੇ ਬੂਟੇ ਨੂੰ ਲਾਉਣਾ ਚਾਹੀਦਾ। ਮੇਰੀ ਨਿੱਜੀ ਰਾਏ ਵਾ। ਜੇ ਤੁਹਾਨੂੰ ਕਿਸੇ ਨੂੰ ਚੰਗੀ ਲੱਗੇ, ਇਹ ਜ਼ਰੂਰ ਕਰਨਾ ਚਾਹੀਦਾ। ਉਹਦੇ ਨਾਲ ਇੱਕ ਤਾਂ ਜਿਹੜਾ ਪਾਣੀ ਆਪਾਂ ਪਾਣੀ ਦੇ ਵਿੱਚ ਰਾਖ ਸੁੱਟ ਕੇ ਆਉਂਦੇ ਆ, ਇੱਕ ਉਹਦੀ ਪਵਿੱਤਰਤਾ ਜਿਹੜੀ ਉਹ ਵੀ ਬਰਕਰਾਰ ਰਹੂਗੀ, ਪਾਣੀ ਸਾਫ਼ ਸੁਥਰਾ ਰਹੂਗਾ ਸਾਡਾ।